ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਵੀਰ ਇੱਥੇ ਸੇਵਾ ਕਰਨ ਆਏ ਆ ਆਪਣੇ ਡੇਰੇ ਤੇ। ਪਹਿਲਾਂ ਵੀ ਬੜੇ ਵੀਰ ਆਏ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਕਵਰ ਕੀਤਾ ਜਿਹੜੇ ਜਿਹੜੇ ਲੈ ਕੇ ਸਮਾਨ ਆਏ ਆ। ਤੇ ਇਹ ਵੀਰ ਹੁਣੀ ਦੱਸਣਗੇ ਕਿੱਥੋਂ ਆਏ ਆ, ਕਿੰਨਾ ਸਮਾਨ ਲੈ ਕੇ ਆਏ ਤੇ ਕੀ ਕੀ ਲੈ ਕੇ ਆਏ ਆ।
ਵੀਰ ਜੀ, ਅਸੀਂ ਯੂਪੀ ਤੋਂ ਆਏ ਆ।
ਹਾਂਜੀ।
ਲਗਭਗ ਦੋ ਟਰਾਲੀਆਂ ਤੂੜੀ ਦੀਆਂ ਗੰਢਾਂ ਬਣਵਾ ਕੇ ਲਿਆਏ ਆ, ਲਗਭਗ 200 ਕੁਇੰਟਲ।
ਹਾਂਜੀ।
ਬਾਕੀ ਕੰਬਲ, ਮੱਛਰਦਾਨੀਆਂ, ਬਾਕੀ ਕੁਝ ਲੋੜਵੰਦ ਦਵਾਈਆਂ, ਮੱਛਰ ਦੀਆਂ ਵਗੈਰਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਤੇ ਤੁਸੀਂ ਬਾਈ ਕਿੰਨੇ ਕੁ ਜਣੇ ਕਵਰ ਕਰ ਦਿੰਦਾ ਸਮਾਨ ਲੈ ਕੇ ਆਏ ਜੀ?
ਅਸੀਂ 15 ਤੋਂ ਹਾਂਜੀ, ਤੀਜਾ ਪਿੰਡ ਆ।
ਹਾਂਜੀ। ਓਕੇ।
ਹਾਂਜੀ, 15 ਜਣੇ ਆਏ ਆ।
ਹਾਂਜੀ।
15 ਤੋਂ 20 ਜਣੇ ਆ।
ਹਾਂਜੀ।
ਤੇ ਬਾਕੀ ਜਿੰਨੀ ਕੋਸ਼ਿਸ਼ ਹੋਊਗੀ, ਜਿੰਨਾ ਵੱਧ ਤੋਂ ਵੱਧ ਪਿੰਡਾਂ 'ਚ
ਤੇ ਤੁਹਾਨੂੰ ਬਾਈ ਇੱਥੇ ਬਾਰੇ ਦੱਸਿਆ ਕਿੰਨੇ ਕਿ ਇੱਥੇ ਆਉਣ ਬਾਰੇ ਇੰਨੀ ਦੂਰੋਂ ਤੁਸੀਂ?
ਸੋਸ਼ਲ ਮੀਡੀਆ ਤੇ ਵੇਖਿਆ, ਬਾਕੀ ਆ ਸਾਡੇ ਭਾਜੀ ਇੱਥੇ ਅੰਕਲ ਹੋਣੀ ਇੱਥੇ ਰਹਿੰਦੇ ਆ ਪਹਿਲਾਂ ਤੋਂ।
ਇਹ ਕਿੱਥੋਂ ਭਾਜੀ? ਇਹ ਭਾਜੀ ਹੋਣੀ ਕਿੱਥੋਂ ਆ?
ਸਾਡਾ ਪਿੰਡ ਵੀਰ ਸਰਜੇ ਚੱਕ।
ਠੀਕ, ਠੀਕ ਆ ਜੀ, ਗੁਰਦਰਸ਼ ਕੇ ਨਾਨਕੇ ਇੱਥੇ।
ਹਾਂਜੀ, ਹਾਂਜੀ।
ਜੀ, ਠੀਕ ਆ। ਤੁਸੀਂ ਅੱਗੋਂ ਇਹਨਾਂ ਨੂੰ ਟਾਈ ਅਪ ਕਰਕੇ ਲੈ ਕੇ ਆਏ ਜੀ?
ਹਾਂਜੀ, ਅਸੀਂ ਕੱਲ੍ਹ ਸਾਰਾ
ਇਹਨਾਂ ਕੋਲ ਹੀ ਆਏ ਸੀ।
ਜੀ, ਠੀਕ ਹੈ।
ਸਾਰਾ ਜਿੰਨਾ ਹੀ ਏਰੀਏ ਦਾ ਗਰਾਊਂਡ ਜ਼ੀਰੋ ਤੋਂ ਵਿਖਾ ਲਿਆ ਇਹਨਾਂ ਨੂੰ।
ਹਾਂਜੀ।
ਜਿੱਥੇ ਜਿੱਥੇ ਲੋੜ ਆ, ਉਹ ਜਗ੍ਹਾ ਦੇ ਉੱਤੇ ਅਸੀਂ ਪਹੁੰਚਣ ਡਏ ਆ।
ਹਾਂਜੀ। ਠੀਕ, ਠੀਕ ਹੈ।
ਹਾਂਜੀ।
ਹੋਰ ਕੋਈ ਵੀਰ ਗੱਲ ਕਰਨਾ ਚਾਹੁੰਦਾ ਤਾਂ ਦੱਸ ਸਕਦਾ ਕੋਈ। ਹਾਂਜੀ।
ਐਡਰੈਸ ਜੀ ਆਪਣਾ।
ਨਹੀਂ ਬਾਈ, ਯੂਪੀ ਤੋਂ ਆਏ ਆ।
ਹਾਂਜੀ, ਹਾਂਜੀ।
ਜ਼ਿਲ੍ਹਾ ਰਾਮਪੁਰ, ਉੱਤਰਾਖੰਡ ਬਾਰਡਰ ਤੋਂ।
ਹਾਂਜੀ।
ਹਾਂਜੀ। ਤੇ ਬਿਲਾਸਪੁਰ ਪਿੰਡ ਮਤਲਬ।
ਠੀਕ, ਠੀਕ ਹੈ।
ਹਾਂਜੀ, ਜ਼ਿਲ੍ਹਾ ਰਾਮਪੁਰ ਹੈ।
ਹਾਂ, ਅੱਗੇ ਵੀ ਵੀਰੇ ਤੁਹਾਡੇ ਤੋਂ ਇਲਾਵਾ ਪਹਿਲਾਂ ਦੋ ਟੀਮਾਂ ਇੱਥੋਂ ਯੂਪੀ ਤੋਂ ਆ ਕੇ ਹੋ ਕੇ ਗਈਆਂ।
ਠੀਕ ਹੈ। ਹੋਰ ਬਾਕੀ ਹੋਰ ਤਿਆਰੀ 'ਚ ਨੇ, ਟਰਾਲੀਆਂ ਆ ਰਹੀਆਂ ਨੇ ਹੋਰ।
ਠੀਕ, ਠੀਕ ਹੈ।
ਹਾਂਜੀ।
ਬੜੀ ਮਿਹਰਬਾਨੀ
ਜਿੱਥੋਂ ਤੱਕ ਹੋਇਆ ਹੋਰ ਅਸੀਂ ਆਉਣ ਦੀ ਕੋਸ਼ਿਸ਼ ਕਰਾਂਗੇ।
ਠੀਕ, ਠੀਕ ਵੀਰੇ।
ਹਾਂਜੀ।
ਵੀਰੇ, ਹੁਣ ਰਾਸ਼ਨ ਦੇ ਨਾਲ ਨਾ ਇਹਨਾਂ ਦੀ ਥੋੜ੍ਹੀ ਜਿਹੀ ਕਣਕ ਬਜਾਉਣ ਦੀ ਵੀ ਹੈਲਪ।
ਠੀਕ ਆ ਵੀਰ ਜੀ, ਉਹ ਵੀ ਤਿਆਰੀ ਚੱਲਣ ਡਈ ਆ। ਖਾਦ, ਡਾਇਆ, ਡੀਜ਼ਲ, ਜੋ ਵੀ ਟਰੈਕਟਰਾਂ ਦੀ ਲੋੜ ਪਏਗੀ, ਉਹ ਸਾਡੇ ਬੰਦੇ ਤਿਆਰ ਨੇ।
ਕਿਉਂਕਿ ਆਪਣੇ ਏਰੀਏ ਦੇ ਝੋਨੇ ਦੇ ਸਮਝ ਲਓ ਕੱਲ੍ਹ ਨੂੰ ਆਪਣਾ ਇੱਥੇ ਰਕਬਾ ਥੋੜ੍ਹਾ ਬਹੁਤਾ ਵਾਹਿਆ ਜਾਣਾ ਵਾ, ਜਿਹੜੀ ਥੋੜ੍ਹੇ ਬਹੁਤੇ ਦੀ ਉਮੀਦ ਆ, ਉਹਨੂੰ ਸਪਰੇਵਾਂ ਸਪਰੂਵਾਂ ਕੀਤੀਆਂ, ਪਰ ਜ਼ਿਆਦਾਤਰ ਕੁਛ ਨਹੀਂ ਨਿਕਲਣਾ।
ਬਿਲਕੁਲ ਵੀਰ ਜੀ, ਤਿਆਰੀ ਚੱਲਣ ਡਈ, ਟਰੈਕਟਰਾਂ, ਡੀਜ਼ਲ, ਖਾਦ, ਡਾਇਆ।
ਹਾਂਜੀ।
ਤੇ ਬੀ ਬੂ ਕਣਕ ਦਾ ਸਾਰਾ ਇੰਤਜ਼ਾਮ ਹੋ ਰਿਹਾ ਹੈ।
ਓਕੇ।
ਸਾਰੇ ਆਉਣਗੇ ਜੀ ਹੋਰ।
Okay, thank you bro. ਹੋਰ ਕੋਈ ਬੋਲ ਸਕਦਾ ਵੀਰੇ, ਬੋਲਣਾ ਚਾਹੁੰਦਾ ਵਾ? ਓਕੇ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।